ਪਾਤਸ਼ਾਹ ਨੇ ਕੀਤਾ ਪਹਿਲੇ ਜਾਮੇ ਤੋਂ, ਤੇ ਅਨੇਕਾਂ ਤਰ੍ਹਾਂ ਦੇ ਸਾਨੂੰ ਇਤਿਹਾਸ ਵਿੱਚ ਜ਼ਿਕਰ ਮਿਲਣਗੇ। ਜਦੋਂ ਮਹਾਰਾਜ ਨੇ ਇਸ ਜਾਤ ਪਾਤ ਤੇ ਕਰਾਰੀ ਸੱਟ ਮਾਰੀ, ਗੁਰੂ ਅਮਰਦਾਸ ਮਹਾਰਾਜ ਦਾ ਜ਼ਿਕਰ ਆਪਾਂ ਪੜ੍ਹਦੇ ਹਾਂ, ਬਾਣੀ ਵਿੱਚ ਵੀ ਪੜ੍ਹਾਂਗੇ। ਤਪਾ ਨ ਹੋਵੈ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੈ ਜਜਮਾਲਿਆ। ਤਪੇ ਦਾ ਜ਼ਿਕਰ ਕੀਤਾ। ਗਿਆਨੀ ਗਿਆਨ ਸਿੰਘ ਹੋਰਾਂ ਲਿਖਿਆ ਵੀ ਉਹ ਜਿਹੜਾ ਤਪਾ ਸੀ, ਹੰਕਾਰੀ ਸੀ ਤੇ ਭਟਕਾਉਂਦਾ ਸੀ ਲੋਕਾਂ ਨੂੰ। ਕਹਿੰਦਾ ਸੀ, ਤੁਸੀਂ ਆਪਣਾ ਧਰਮ ਭ੍ਰਸ਼ਟ ਕਰ ਰਹੇ ਹੋ, ਇੱਕ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਦੇ ਹੋ, ਇਹਦੇ ਨਾਲ ਇੰਨੀਆਂ ਪੁਰਾਣੀਆਂ ਜਿਹੜੀਆਂ ਰੀਤਾਂ ਨੇ ਉਹਨਾਂ ਤੇ ਚੋਟ ਲੱਗਦੀ ਹੈ, ਤੁਸੀਂ ਆਪਣੇ ਧਰਮ ਵਿੱਚ ਹਾਰ ਰਹੇ ਹੋ। ਗੁਰੂ ਅਮਰਦਾਸ ਮਹਾਰਾਜ ਨੂੰ ਪਤਾ ਲੱਗਾ ਵੀ ਬਹੁਤ ਨੇ ਜਿਹੜੇ ਬੜੇ ਪਿਆਰ ਨਾਲ ਬਚਨ ਸੁਣਦੇ ਆ, ਤੇ ਤੁਸਾਂ ਜਿਹੜਾ ਬਚਨ ਕੀਤਾ ਵੀ ਸੰਗਤ ਬਾਅਦ ਵਿੱਚ, ਪੰਗਤ ਪਹਿਲਾਂ, ਕਿਉਂਕਿ ਮਹਾਰਾਜ ਨੇ ਵੇਖਿਆ ਵੀ ਸੰਗਤ ਵਿੱਚ ਤੇ ਬਹੁਤ ਆਉਂਦੇ ਆ, ਪਰ ਪੰਗਤ ਵਿੱਚ ਬਹਿਣ ਤੋਂ ਝਿਜਕਦੇ ਆ। ਕਹਿੰਦੇ ਕੋਈ ਵੇਖੇਗਾ ਤੇ ਕਹੇਗਾ ਵੀ ਵੇਖੋ, ਇਹ ਵੀ ਉਹਦੇ ਨਾਲ ਬੈਠਾ ਸੀ। ਇਸ ਕਰਕੇ ਆਖਿਆ ਵੀ ਪਹਿਲੇ ਪੰਗਤ ਪਾਛੇ ਸੰਗਤ। ਜਿਹੜਾ ਪੰਗਤ ਵਿੱਚ ਬੈਠੇਗਾ ਉਹ ਸੰਗਤ ਵਿੱਚ ਆਏਗਾ। ਇਸ ਜਾਤ ਪਾਤ ਦਾ ਇਹ ਜਿਹੜਾ ਵੱਡਾ ਬੰਦੇ ਦੇ ਮਨ ਤੇ ਪ੍ਰਭਾਵ ਸੀ, ਇਹਨੂੰ ਮਿਟਾਉਣ ਵਾਸਤੇ, ਇਹਨੂੰ ਦੂਰ ਕਰਨ ਵਾਸਤੇ ਮਹਾਰਾਜ ਨੇ ਐਸਾ ਕੀਤਾ। ਹੁਣ ਪਤਾ ਲੱਗਾ ਵੀ ਤਪਾ ਇਦਾਂ ਕਰਦਾ ਹੈ। ਸਾਹਿਬ ਨੇ ਕੀਤਾ, ਪੰਗਤ ਵਿੱਚ ਪ੍ਰਸ਼ਾਦਾ ਛਕਦੇ ਆ, ਉਹਨਾਂ ਨੂੰ ਇੱਕ ਇੱਕ ਮੋਹਰ ਦੇਣੀ ਸ਼ੁਰੂ ਕੀਤੀ। ਉਹਨਾਂ ਨੇ ਜਾ ਕੇ ਆਖਿਆ ਵੀ ਉੱਥੇ ਬੜਾ ਆਨੰਦ ਹੈ, ਇੱਕ ਤਾਂ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕੀਦਾ, ਉੱਤੋਂ ਇੱਕ ਇੱਕ ਮੋਹਰ ਮਿਲਦੀ ਹੈ। ਉਹਦੇ ਮਨ ਵਿੱਚ ਲਾਲਚ ਤੇ ਆਇਆ, ਪਰ ਟਿਕਿਆ ਰਿਹਾ। ਸਤਿਗੁਰ ਮਹਾਰਾਜ ਨੇ ਪੰਜ ਪੰਜ ਮੋਹਰਾਂ ਕਰਤੀਆਂ। ਜਦੋਂ ਪੰਜ ਪੰਜ ਮੋਹਰਾਂ ਕੀਤੀਆਂ, ਜਿਸ ਰਸਤੇ ਤੋਂ, ਜਿਸ ਦਰਸ਼ਨੇ ਦਰਵਾਜ਼ੇ ਤੋਂ ਸੰਗਤ ਆਉਂਦੀ ਸੀ, ਉਧਰੋਂ ਨਾ ਭੇਜ ਕੇ ਆਪਣੇ ਪੁੱਤਰ ਨੂੰ ਕੰਧ ਟਪਾਈ, ਆਖਿਆ ਵੀ ਪੰਗਤ 'ਚ ਜਾ ਕੇ ਬੈਠੀਂ, ਪ੍ਰਸ਼ਾਦਾ ਛਕੀਂ ਤੇ ਮੋਹਰਾਂ ਮਿਲਣਗੀਆਂ, ਲੈ ਆਈਂ।
ਹੁਣ ਜਦੋਂ ਉਹ ਬੱਚਾ ਸੀ, ਕੰਧ ਤੋਂ ਉਹਨੇ ਛਾਲ ਮਾਰੀ, ਡਿੱਗਿਆ ਤੇ ਉਹਨੂੰ ਸੱਟ ਲੱਗ ਗਈ, ਰੌਲਾ ਪੈ ਗਿਆ ਵੀ ਤਪੇ ਦਾ ਮੁੰਡਾ ਹੈ। ਮਹਾਰਾਜ ਨੇ ਸਮਝਾਇਆ, ਸਾਹਿਬ ਕਹਿੰਦੇ ਵੇਖੋ ਲੋਭ ਕਾਰਨ ਤਪਾ ਆਪਣਾ ਧਰਮ ਹਾਰ ਗਿਆ ਹੈ। ਜੇ ਤਾਂ ਸੱਚੀ ਮੁੱਚੀ ਪਰਪੱਕਤਾ ਹੈ।